ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਕਰਾਂਗੇ ਫੁੱਲ ਬਾਡੀ ਵਰਕਆਊਟ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੀਡੀਓ ਤੋਂ ਤੁਹਾਨੂੰ ਮੋਟੀਵੇਸ਼ਨ ਜ਼ਰੂਰ ਮਿਲੂਗੀ। ਤੇ ਜੋ ਵੀ ਮੈਂ ਫੁੱਲ ਬਾਡੀ ਵਰਕਆਊਟ ਕਰੂੰਗਾ, ਇਸ ਵਰਕਆਊਟ ਵਿੱਚੋਂ ਤੁਸੀਂ ਥੋੜ੍ਹਾ ਥੋੜ੍ਹਾ ਵਰਕਆਊਟ ਵਨ ਬਾਏ ਵਨ ਕਰਕੇ ਤੁਸੀਂ ਖੁਦ ਜ਼ਰੂਰ ਕਰਨਾ ਹੈ। ਜਿੰਨਾ ਵਰਕਆਊਟ ਤੁਹਾਡੇ ਤੋਂ ਹੁੰਦਾ ਓਨਾ ਜ਼ਰੂਰ ਕਰਿਓ ਤੇ ਵਰਕਆਊਟ ਜ਼ਰੂਰ ਕਰਨਾ ਚਾਹੀਦਾ। ਫਿਟਨੈਸ ਆ ਜੋ ਆਪਣੀ ਬਾਡੀ ਲਈ ਬਹੁਤ ਹੀ ਜ਼ਰੂਰੀ ਆ ਤੇ ਇਹਦੇ ਨਾਲ ਸਰੀਰ, ਬਾਡੀ ਪੰਪ ਹੁੰਦੀ ਰਹਿੰਦੀ ਆ, ਕੰਮ ਕਰਨ ਵਿੱਚ ਤੇਜ਼ੀ ਆਉਂਦੀ ਆ ਬਾਡੀ ਵਿੱਚ ਤੇ ਬਾਡੀ ਮੋਟੀਵੇਟਡ ਰਹਿੰਦੀ ਆ, ਬ੍ਰੇਨ ਆ ਜੋ ਆਪਣਾ ਤਰੋ ਤਾਜ਼ਾ ਰਹਿੰਦਾ ਤੇ ਜ਼ਿਆਦਾ ਕੰਮ ਕਰਦਾ। ਤੇ ਇਸ ਕਰਕੇ ਆਪਾਂ ਨੂੰ ਵਰਕਆਊਟ ਜ਼ਰੂਰ ਕਰਨਾ ਚਾਹੀਦਾ। ਜਿੰਨਾ ਵੀ ਤੁਹਾਡੇ ਤੋਂ ਹੋ ਸਕਦਾ ਯੋਗਾ ਕਰੋ ਜਾਂ ਐਕਸਰਸਾਈਜ਼, ਜਾਂ ਜੋ ਮੇਰੀਆਂ ਤੁਸੀਂ ਵੀਡੀਓਜ਼ ਦੇਖਦੇ ਹੋ ਇਹਦੇ ਵਿੱਚੋਂ ਤੁਸੀਂ ਡੇਲੀ ਇੱਕ ਐਕਸਰਸਾਈਜ਼ ਜ਼ਰੂਰ ਕਰਿਆ ਕਰੋ ਤਾਂ ਜੋ ਤੁਹਾਡੀ ਬਾਡੀ ਫਿਟ ਰਹੇ ਤੇ ਤੁਸੀਂ ਮੋਟੀਵੇਟਡ ਰਹੋ। ਤੇ ਕਰਦੇ ਹਾਂ ਆਪਾਂ ਅੱਜ ਦਾ ਵਰਕਆਊਟ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।
ਦੋਸਤੋ, ਅੱਜ ਦਾ ਵਰਕਆਊਟ ਕੰਪਲੀਟ ਹੋ ਚੁੱਕਿਆ। ਉਮੀਦ ਕਰਦਾ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ ਤੇ ਤੁਸੀਂ ਵੀ ਆਪਣੀ ਫਿਟਨੈਸ ਤੇ ਜ਼ਰੂਰ ਧਿਆਨ ਦਿਓਗੇ। ਤੇ ਇੱਦਾਂ ਦੀਆਂ ਹੀ ਹੋਰ ਵੀਡੀਓਜ਼ ਨੂੰ ਦੇਖਣ ਲਈ ਅਤੇ ਮੇਰੇ 365 ਹਾਰਡ ਚੈਲੰਜ ਨੂੰ ਫੋਲੋ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੁਹਾਨੂੰ ਮੋਟੀਵੇਸ਼ਨ ਮਿਲੂਗੀ। ਅਤੇ ਤੁਸੀਂ ਜੇਕਰ ਫਿੱਟ ਰਹਿਣਾ ਚਾਹੁੰਦੇ ਹੋ, ਆਪਦੀ ਬਾਡੀ ਨੂੰ ਟੋਨ ਰੱਖਣਾ ਚਾਹੁੰਦੇ ਹੋ, ਤਾਂ ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।